ਉਹਨਾਂ ਨਾਲ ਲੁਧਿਆਣੇ ਕਿਸੇ ਕੰਮ ਕਾਰ ਕਰਨ ਵਾਸਤੇ ਆਏ ਸੀ ਇਹ ਲੁਧਿਆਣੇ ਤੇ ਰਾਤ ਨੂੰ ਵਾਪਸੀ ਨਾਲ ਹਨੇਰਾ ਹੋ ਗਿਆ।
ਜੀ।
ਜਾ ਰਹੇ ਸੀ, ਇੱਕ ਤਾਂ ਧੁੰਦ ਬਹੁਤ ਸੀ 13 ਤਰੀਕ ਦੀ ਰਾਤ ਨੂੰ 10 ਵਜੇ, ਤੇ ਧੁੰਦ ਕਾਰਨ ਇੱਕ ਰਾਤ ਕਾਰਨ ਕਰਕੇ ਇੱਕ ਕੋਈ ਤੇਜ਼ ਵਾਹਨ ਹੋਣਾ, ਉਹਨੇ ਇਹਨਾਂ ਨੂੰ ਪਿੱਛੋਂ ਹਿੱਟ ਕੀਤਾ।
ਜੀ।
ਸ਼ਹਿਰ ਤੋਂ ਬਾਹਰ ਆਪਾਂ ਜਾਂਦੇ ਹਾਂ, ਜਿਵੇਂ ਢੰਡਾਰੀ ਹੈ ਵੀ ਲੁਧਿਆਣੇ ਦਾ ਹਿੱਸਾ ਹੀ ਆ, ਵੀ ਇੰਨੀ ਸਪੀਡ ਦੀ ਕੋਈ ਲਿਮਟ ਚਾਹੀਦੀ ਆ।
ਜੀ।
ਟ੍ਰੈਫਿਕ ਇੰਨੀ ਵੱਧ ਗਈ ਆ ਵੀ ਸਕੂਟਰ ਮੋਟਰਸਾਈਕਲ ਵਾਲਿਆਂ ਨੂੰ ਤਾਂ ਉਹ ਕੀੜੀਆਂ ਮਕੌੜੇ ਸਮਝਦੇ ਨੇ। ਸ਼ਹਿਰ ਦੀ ਜਦੋਂ ਹੱਦ ਮੁੱਕਦੀ ਆ ਉਦੋਂ ਤੱਕ ਵੀ ਸਪੀਡ ਤੇ ਲਿਮਟ ਹੋਣੀ ਚਾਹੀਦੀ ਆ। ਜਿਹੜੇ ਤੇ ਵਾਹਨ ਨੇ ਉਹਨਾਂ ਨੂੰ ਹਿੱਟ ਕੀਤਾ, ਮਤਲਬ ਟੱਕਰ ਮਾਰੀ ਆ, ਤੇ ਜੇ ਉਹ ਸਲੋ ਹੁੰਦਾ ਤਾਂ ਐਡਾ ਹਾਦਸਾ ਨਾ ਵਾਪਰਦਾ। ਜਨਵਰੀ, ਫਰਵਰੀ, ਮਾਰਚ ਤੱਕ ਜਿਹੜੀ ਵੀ ਹੋਣਾ ਮੌਸਮ ਆਉਣਾ, ਉਹਦੇ ਪ੍ਰਤੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਗੰਭੀਰ ਨਾਲ ਸੋਚਣ ਤੇ ਵੀ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ। ਤੇਜ਼ ਧੁੰਦ ਦੇ ਵਿੱਚ ਕੋਈ ਹੋਰ ਵਾਹਨ ਨੇ ਆ ਕੇ ਉਹਨਾਂ ਨੂੰ ਮਤਲਬ ਕੋਈ ਨੁਕਸਾਨ ਨਹੀਂ ਪਹੁੰਚਾਇਆ।
Ludhiana ਤੋਂ ਆਪਣੇ ਪਿੰਡ ਜਾ ਰਹੇ ਇੱਕ ਨੌਜਵਾਨ ਤੇ ਇੱਕ ਮਹਿਲਾ ਦੇ ਨਾਲ ਵਾਪਰਿਆ ਭਿਅੰਕਰ ਹਾਦਸਾ। ਅਨਨੋਨ ਬਾਈਕਰ ਨੇ ਮਾਰੀ ਭਿਅੰਕਰ ਫੇਟ। ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਆ ਜੀ।
ਜੀ, ਇਹ ਕੀ ਇੱਕ ਮਹਿਲਾ ਦੀ ਮੌਤ ਹੋਈ, ਕੀ ਇਹ ਕੌਣ ਹੈ?
ਇਹ ਮੇਰੇ ਪਿੰਡ ਤੋਂ ਮੇਰੀ ਨੂੰਹ ਹੀ ਲੱਗਦੀ ਆ, ਜਸਵੀਰ ਕੌਰ, ਤੇ ਇੱਕ ਗੁਰਸ਼ਰਨ ਸਿੰਘ ਜੀ ਨੇ, ਉਹਨਾਂ ਦੇ ਨਾਲ ਉਹਨਾਂ ਦਾ ਭਤੀਜਾ ਲੱਗਦਾ ਸੀ।
ਜੀ। ਜੀ। ਜੀ।
ਉਹਨਾਂ ਨਾਲ ਲੁਧਿਆਣੇ ਕਿਸੇ ਕੰਮ ਕਾਰ ਕਰਨ ਵਾਸਤੇ ਆਏ ਸੀ ਇਹ ਲੁਧਿਆਣੇ, ਤੇ ਰਾਤ ਨੂੰ ਵਾਪਸੀ ਨਾਲ ਹਨੇਰਾ ਹੋ ਗਿਆ ਇੱਥੇ।
ਜੀ। ਜੀ।
ਤੇ ਜਦੋਂ ਇਹ ਲੁਧਿਆਣੇ ਤੋਂ ਪਿੰਡ ਨੂੰ ਵਾਪਸ ਜਾ ਰਹੇ ਸੀ, ਤਕਰੀਬਨ ਢੰਡਾਰੀ ਦੇ ਨੇੜੇ ਜਾ ਰਹੇ ਸੀ, ਇੱਕ ਤਾਂ ਧੁੰਦ ਬਹੁਤ ਸੀ 13 ਤਰੀਕ ਦੀ ਰਾਤ ਨੂੰ 10 ਵਜੇ,
ਜੀ। ਜੀ।
ਤੇ ਧੁੰਦ ਕਾਰਨ ਇੱਕ ਰਾਤ ਕਾਰਨ ਕਰਕੇ ਇੱਕ ਕੋਈ ਤੇਜ਼ ਵਾਹਨ ਹੋਣਾ, ਉਹਨੇ ਇਹਨਾਂ ਨੂੰ ਪਿੱਛੋਂ ਹਿੱਟ ਕੀਤਾ।
ਜੀ। ਜੀ।
ਹਿੱਟ ਕਰਨ ਨਾਲ ਤੇ ਤਕਰੀਬਨ ਕਾਫੀ ਜਿਹੜਾ ਮੇਰਾ ਗੁਰਸ਼ਰਨ ਸਿੰਘ ਦੀ ਪੋਤਾ ਲੱਗਦਾ ਮੇਰਾ, ਉਹ ਕਾਫੀ ਮਤਲਬ ਉਹਨੇ ਦੂਰ ਜਾ ਕੇ ਗਿਰਿਆ, ਤੇ ਜਿਹੜੀ ਆਪਣੇ ਜਸਵੀਰ ਕੌਰ ਸੀ, ਇਹਨਾਂ ਦੇ ਚੂਲੇ 'ਤੇ ਸੱਟ ਵੱਜੀ ਤੇ ਕਾਫੀ ਸਿਰ 'ਚ ਸੱਟ ਵੱਜੀ।
ਜੀ। ਜੀ।
ਸੋ ਚਲੋ ਦੁਨੀਆ ਦਾ ਆਉਣਾ ਜਾਣਾ ਤਾਂ ਹੈਗਾ ਹੀ ਆ, ਹੈ ਨਾ, ਤੇ ਕੋਈ ਕੰਮ ਕਰਨ ਵਾਸਤੇ ਸ਼ਹਿਰ ਨੂੰ ਆਉਂਦਾ।
ਜੀ। ਜੀ।
ਤੇ ਜਦੋਂ ਵੀ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜਿਹੜੇ ਕਿ ਜਦੋਂ ਸ਼ਹਿਰ ਤੋਂ ਬਾਹਰ ਆਪਾਂ ਜਾਂਦੇ ਹਾਂ, ਜਿਵੇਂ ਢੰਡਾਰੀ ਹੈ ਵੀ ਲੁਧਿਆਣੇ ਦਾ ਹਿੱਸਾ ਹੀ ਆ, ਵੀ ਇੰਨੀ ਸਪੀਡ ਦੀ ਕੋਈ ਲਿਮਟ ਚਾਹੀਦੀ ਆ।
ਜੀ। ਜੀ।
ਤੇ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਟ੍ਰੈਫਿਕ ਇੰਨੀ ਵੱਧ ਗਈ ਆ ਵੀ ਸਕੂਟਰ ਮੋਟਰਸਾਈਕਲ ਵਾਲਿਆਂ ਨੂੰ ਤਾਂ ਉਹ ਕੀੜੀਆਂ ਮਕੌੜੇ ਸਮਝਦੇ ਨੇ। ਸੋ ਮੇਰੀ ਪ੍ਰਸ਼ਾਸਨ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਕਿ ਵੀ ਜਦੋਂ ਵੀ ਆਪਣਾ ਸ਼ਹਿਰ ਦੀ ਜਦੋਂ ਹੱਦ ਮੁੱਕਦੀ ਆ ਉਦੋਂ ਤੱਕ ਵੀ ਸਪੀਡ ਤੇ ਲਿਮਟ ਹੋਣੀ ਚਾਹੀਦੀ ਆ। ਖਾਸ ਕਰਕੇ ਹੁਣ ਜਿਹੜਾ ਮੌਸਮ ਆ ਗਿਆ, ਇਹ ਧੁੰਦਾਂ ਦਾ ਮੌਸਮ ਆ, ਤੇ ਉਹ ਧੁੰਦਾਂ ਦੇ ਮੌਸਮ ਦੇ ਵਿੱਚ ਬਹੁਤ ਵੱਡੇ ਵੱਡੇ ਹਾਦਸੇ ਵਾਪਰਦੇ ਨੇ, ਤੇ ਇਹ ਨਹੀਂ ਹੋਣਾ ਚਾਹੀਦਾ। ਅਦਰਵਾਈਜ਼ ਜੇ ਜਿਹੜੇ ਤੇ ਵਾਹਨ ਨੇ ਉਹਨਾਂ ਨੂੰ ਹਿੱਟ ਕੀਤਾ, ਮਤਲਬ ਟੱਕਰ ਮਾਰੀ ਆ, ਤੇ ਜੇ ਉਹ ਸਲੋ ਹੁੰਦਾ ਤਾਂ ਐਡਾ ਹਾਦਸਾ ਨਾ ਵਾਪਰਦਾ। ਕਿਉਂਕਿ ਜਿਹੜੀ ਬੀਬੀ ਜਸਵੀਰ ਕੌਰ ਦੀ ਡੈਥ ਹੋਈ ਆ, ਉਹਨਾਂ ਦੀ ਕੋਈ ਜ਼ਿਆਦਾ ਏਜ ਨਹੀਂ ਸੀ, 48 ਸਾਲ ਦੀ ਉਮਰ ਸੀ ਉਹਨਾਂ ਦੀ, ਤੇ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਕਿਉਂਕਿ ਦੋਏ ਬੇਟੇ ਨੇ ਅਜੇ ਅਨਮੈਰਿਡ ਨੇ। ਤੇ ਬਸ ਇੱਕ ਹੁਣ ਤਾਂ ਇੱਕ ਅਸੀਂ ਕਹਿ ਦਿੰਦੇ ਹਾਂ ਵੀ ਕੁਦਰਤ ਦਾ ਭਾਣਾ, ਪਰ ਕੁਦਰਤ ਦਾ ਭਾਣਾ ਤਾਂ ਅਸੀਂ ਕਹਿ ਤਾ, ਪਰ ਜਿਹੜੀ ਪ੍ਰਸ਼ਾਸਨ ਦੀ ਤੇ ਆਮ ਪਬਲਿਕ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਕਿਸੇ ਦੇ ਪਰਿਵਾਰ ਨਾਲ ਅਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹਾਂ। ਠੀਕ ਆ, ਜੇ ਤੁਸੀਂ ਘਰੋਂ ਜਾ ਰਹੇ ਹੋ ਤਾਂ 10 ਮਿੰਟ ਪਹਿਲਾਂ ਤੁਰ ਪਓ, ਫਿਰ ਤੁਸੀਂ ਜਲਦਬਾਜ਼ੀ ਕਿਉਂ ਕਰ ਰਹੇ ਹੋ? ਠੀਕ ਆ ਜੀ। ਸੋ ਮੇਰੀ ਤਾਂ ਪ੍ਰਸ਼ਾਸਨ ਨੂੰ ਤੇ ਜਿੰਨੇ ਵੀ ਪੰਜਾਬ ਦੀ ਪਬਲਿਕ ਆ ਉਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਜੇ ਤੁਸੀਂ ਕਿਤੇ ਵੀ ਜਾਣਾ, ਤੁਹਾਡੇ ਕੋਲ ਕੋਈ ਵਹੀਕਲ ਆ, ਤਾਂ ਤੁਸੀਂ ਥੋੜ੍ਹਾ ਜਿਹਾ ਸਪੀਡ ਨਾਲ ਕਿਸੇ ਦੀ ਗਾਹਾਂ ਵਾਲੇ ਅੱਗੇ ਵਾਲੇ ਦੀ ਅਹਿਮੀਅਤ ਨੂੰ ਜਾਣਦੇ, ਉਹਦੀ ਜਾਨ ਨੂੰ ਸਮਝਦੇ ਹੋਏ ਵੀ ਉਹ ਵੀ ਕੋਈ ਇਨਸਾਨ ਆ। ਠੀਕ ਆ ਜੀ। ਅਤੇ ਵੀ ਜਿਵੇਂ ਹੁਣ ਸਾਡੇ ਪਰਿਵਾਰ ਨੂੰ ਘਾਟਾ ਪਿਆ, ਮੇਰੇ ਪਿੰਡ ਨੂੰ ਘਾਟਾ ਪਿਆ, ਵੀ ਉਹ ਕਿਸੇ ਹੋਰ ਪਰਿਵਾਰ ਨਾਲ ਇਸ ਤਰ੍ਹਾਂ ਦਾ ਭਾਣਾ ਨਾ ਵਾਪਰੇ। ਸੋ ਮੈਂ ਤਾਂ ਸਭ ਨੂੰ ਇਹੀ ਕਹੂੰਗਾ, ਖਾਸ ਕਰਕੇ ਗੌਰਮੈਂਟ ਪੰਜਾਬ ਨੂੰ ਵੀ ਇਹੀ ਕਹੂੰਗਾ, ਠੀਕ ਆ, ਵੀ ਤੁਸੀਂ ਪੁਲਿਸ ਪ੍ਰਸ਼ਾਸਨ, ਟ੍ਰੈਫਿਕ ਪੁਲਿਸ ਵਾਲਿਆਂ ਨੂੰ ਵੀ ਇਹੀ ਗੱਲ ਕਹੋ ਵੀ ਸਖਤ ਤੋਂ ਸਖਤ ਇਸ ਮਸਲੇ 'ਤੇ ਸੰਬੰਧ ਦੇ ਵਿੱਚ ਜਿਹੜੀ ਵੀ ਹੁਣ ਆਹ ਧੁੰਦਾਂ ਦੇ 2-3 ਮਹੀਨੇ ਜਨਵਰੀ, ਫਰਵਰੀ, ਮਾਰਚ ਤੱਕ ਜਿਹੜੀ ਵੀ ਹੁਣ ਮੌਸਮ ਆਉਣਾ, ਉਹਦੇ ਪ੍ਰਤੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੰਭੀਰ ਨਾਲ ਸੋਚਣ ਅਤੇ ਵੀ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ। ਬਸ ਮੇਰੀ ਇਹੀ ਆਪ ਨੂੰ ਬੇਨਤੀ ਹੈ ਜੀ।
ਇਹ ਜਿਹੜੇ ਮਹਿਲਾ ਦੀ ਮੌਤ ਹੋਈ ਹੈ, ਉਹ ਕਿਤੇ ਗੱਡੀ 'ਚ ਸੀਗੇ ਜਾਂ ਕਿੱਥੇ ਸੀਗੇ?
ਨਹੀਂ ਜੀ, ਉਹ ਲੁਧਿਆਣੇ ਕਿਸੇ ਫੈਮਿਲੀ ਦੇ ਵਿੱਚ ਆਏ ਸੀ ਅਤੇ ਉੱਥੇ ਚਲੋ ਆਂਦਾ ਵੀ ਚੱਲ ਨੇੜੇ ਹੀ ਆ ਮੇਰਾ ਪਿੰਡ, ਇੱਥੋਂ 45 ਕਿਲੋਮੀਟਰ 'ਤੇ ਆ ਲੁਧਿਆਣੇ ਤੋਂ, ਵੀ ਚੱਲ ਚਲੇ ਜਾਵਾਂਗੇ।
ਹੂੰ ਹੂੰ ਹੂੰ
ਤੁਹਾਨੂੰ ਪਤਾ ਜਦੋਂ ਫੈਮਿਲੀ 'ਚ ਜਾਂਦੇ ਅਗਲਾ ਵੀ ਕਹਿੰਦਾ ਚੱਲ 10 ਮਿੰਟ ਹੋਰ ਬਹਿ ਜਾਓ। ਸੋ ਮੋਟਰਸਾਈਕਲ 'ਤੇ ਸਵਾਰ ਸੀ ਜੀ, ਮੋਟਰਸਾਈਕਲ 'ਤੇ ਸਵਾਰ ਸੀ।
ਕਿਹਦੇ 'ਤੇ ਸਵਾਰ ਸੀਗੇ? ਮੋਟਰਸਾਈਕਲ ਸਵਾਰ ਸੀਗੇ। ਅੱਛਾ ਜੀ।
ਅਤੇ ਜਦੋਂ ਇਹ ਜਾ ਰਹੇ ਸੀ ਆਪਣੇ ਮੇਰੇ ਪਿੰਡ ਵੱਲ ਨੂੰ, ਅਤੇ ਢੰਡਾਰੀ ਕੋਲ ਜਾ ਕੇ ਪਿੱਛੋਂ ਇੱਕ ਤੇਜ਼ ਵਾਹਨ ਨੇ ਆ ਕੇ ਜ਼ੋਰਦਾਰ ਟੱਕਰ ਮਾਰੀ ਆ।
ਹੂੰ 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 ਮੌਕੇ 'ਤੇ ਕੋਈ ਐਂਬੂਲੈਂਸ ਵਗੈਰਾ ਪਹੁੰਚੀ ਹੈ ਕੋਈ?
ਅਤੇ ਚਲੋ। ਨਹੀਂ, ਐਂਬੂਲੈਂਸ ਕੋਈ ਨਹੀਂ ਆਈ।
ਹੂੰ
ਅਤੇ ਫਿਰ ਵੀ ਮਤਲਬ ਜਿਹੜੇ ਵੀ ਅਸੀਂ ਮਤਲਬ ਹੈਗੇ ਸੀ ਰਾਹਗੀਰੀਆਂ ਦੇ ਨਾਲ, ਫਿਰ ਅਸੀਂ ਗਾਹਾਂ ਹੋਸਪਿਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਅਤੇ ਆਟੋ ਦੇ ਵਿੱਚ ਕਰਵਾਇਆ, ਆਟੋ ਰੋਕਿਆ, ਕਿਉਂਕਿ ਸ਼ੁਕਰ ਮਨਾਓ ਵੀ ਅਜੇ ਇੰਨੀ ਵਾਹਨ ਦੇ ਵਿੱਚ, ਇੰਨੀ ਤੇਜ਼ ਧੁੰਦ ਦੇ ਵਿੱਚ ਕੋਈ ਹੋਰ ਵਾਹਨ ਨੇ ਆ ਕੇ ਉਹਨਾਂ ਨੂੰ ਮਤਲਬ ਕੋਈ ਨੁਕਸਾਨ ਨਹੀਂ ਪਹੁੰਚਾਇਆ।
ਰਾਹਗੀਰ। ਹੂੰ ਤੁਹਾਨੂੰ
ਇਹੀ ਸ਼ੁਕਰਾਨਾ ਕਰਦੇ ਹਾਂ ਵੀ ਜਿਹੜਾ ਮੇਰਾ ਪੋਤਾ ਗੁਰਸ਼ਨ ਸਿੰਘ, ਜਿਹਦੇ ਸੱਟ ਵੱਜੀ ਆ, ਜਿਹਦੀ ਬਾਂਹ ਵੀ ਡੈਮੇਜ ਹੋਈ ਆ, ਵੀ ਉਹਨੂੰ ਉਹ ਠੀਕ ਆ, ਬਚਾਅ ਬਚਾਅ ਜੀ।
ਬਚਾਅ ਵਾ?
ਹੁਣ ਉਹ ਸਿੱਧੂ ਹੋਸਪਿਟਲ ਨੇ ਅਤੇ ਆਪਰੇਸ਼ਨ ਦਾ, ਸੌਰੀ, ਬਾਂਹ ਦਾ ਆਪਰੇਸ਼ਨ ਹੋਇਆ, ਫਿੰਗਰ ਨੇ ਕੁਝ ਕੁ ਉਂਗਲਾਂ 'ਤੇ ਸੱਟਾਂ ਵੱਜੀਆਂ ਨੇ।
ਹਾਂਜੀ। ਕਿਹੜੇ ਥਾਣੇ ਮਾਮਲਾ?
ਇਹ ਫਿਲਹਾਲ ਤਾਂ ਸਾਡੇ ਇੱਥੇ ਨਾਰੰਗ, ਸੌਰੀ ਕਿਹੜਾ, ਕੰਗਣ ਵਾਲ ਚੌਂਕੀ ਦੇ ਵਿੱਚ ਇਹ ਜਗ੍ਹਾ ਪੈਂਦੀ ਸੀ ਲੋਕੇਸ਼ਨ ਦੇ ਹਿਸਾਬ ਨਾਲ।
ਹੂੰ ਹੂੰ
ਉੱਥੋਂ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਡੀ।
ਰਹਿਣ ਵਾਲੇ ਕਿੱਥੇ ਦੇ ਸੀਗੇ?
ਅਸੀਂ ਜੀ ਮਹਿਲਾ ਮੇਰੇ ਪਿੰਡੋਂ ਨੇ ਜੀ, ਮੇਰਾ ਪਿੰਡ ਮੰਡਿਆਲਾ ਕਲਾਂ, ਹਾਂ, ਸਦਰ ਖੰਨਾ, ਟੋਬੇ ਵਾਲਾ ਕੋਲ।
ਮਹਿਲਾ ਕੀ ਨਾਮ? ਮੰਡਿਆਲਾ। ਠੀਕ ਹੈ। ਤੇ ਘਰ 'ਚ ਕੌਣ ਕੌਣ ਨੇ ਇਹਨਾਂ ਦੇ?
ਬਸ ਇਹਨਾਂ ਦੇ ਹਸਬੈਂਡ ਦੇ ਸਰਦਾਰ ਜਸਵੰਤ ਸਿੰਘ ਅਤੇ ਬੇਟਾ ਵੱਡਾ ਗੁਰਪ੍ਰੀਤ ਸਿੰਘ ਆ ਅਤੇ ਛੋਟਾ ਬੇਟਾ ਗੁਰਵੀਰ ਸਿੰਘ ਆ।
ਹੂੰ ਹੂੰ ਕੀ ਕਰਦੇ ਸੀ ਉਹ?
ਅਤੇ ਬਸ ਮਜ਼ਦੂਰੀ ਆ ਉਹ ਤਾਂ।
ਠੀਕ ਹੈ।
ਹਾਂ। ਅਤੇ।
ਯੂਮ ਮੇਰੀ ਗੱਲ ਕਰ ਰਿਹਾ ਸੀ ਪੱਤਰਕਾਰ Ludhiana Live ਤੋਂ।
ਹਾਂਜੀ ਹਾਂਜੀ
ਸਰ, ਇੱਕ ਲੇਡੀ ਦਾ ਐਕਸੀਡੈਂਟ ਹੋਇਆ ਸੀਗਾ ਢੰਡਾਰੀ ਕਲਾਂ ਦੇ ਕੋਲ, ਟਰੱਕ ਵਾਲੇ ਨੇ ਕੁਛ, ਇਹ ਕਿੱਦਾਂ ਸਰ, ਲੱਭਿਆ ਕੋਈ ਟਰੱਕ ਵਾਲਾ ਕੁਛ?
ਜੀ। ਨਹੀਂ ਨਹੀਂ, ਅਨਨੋਨ ਤੇ ਮੁਕੱਦਮਾ ਦਰਜ ਹੋਇਆ।
ਅੱਛਾ ਜੀ। ਅੱਛਾ, ਅਨਨੋਨ ਮੁਕੱਦਮਾ। ਇਹ ਸਰ, ਇਹ ਆ ਜਾ ਕਿੱਥੋਂ ਰਹੇ ਸੀਗੇ?
ਇਹ ਸਤਸੰਗ ਸੁਣ ਕੇ ਜਾ ਰਹੇ ਜਨਤਾ ਨਗਰ ਤੋਂ ਖੰਨੇ ਨੂੰ।
ਅੱਛਾ ਜੀ। ਤੇ ਇਹ ਰਹਿਣ ਵਾਲੇ ਕਿੱਥੇ ਦੇ ਨੇ?
ਮੰਡਿਆਲਾ ਪਿੰਡ ਪੈਂਦਾ ਕੋਈ ਖੰਨੇ 'ਚ।
ਮੰਡਿਆਲਾ ਪਿੰਡ ਜੀ, ਠੀਕ ਹੈ ਜੀ। ਤੇ ਕਿੰਨੇ ਕੁ ਬਾਈਕ ਤੇ ਸੀਗੇ ਕਿ ਗੱਡੀ 'ਚ ਸੀਗੇ?
ਮੋਟਰਸਾਈਕਲ।
ਅੱਛਾ, ਮੋਟਰਸਾਈਕਲ ਤੇ। ਇਹ ਕਿੰਨੇ ਵਜੇ ਦੀ ਘਟਨਾ ਹੋਣੀ ਸਰ?
ਰਾਤ ਦੀ ਆ 9:45 ਵਜੇ।
ਠੀਕ ਹੈ ਜੀ। ਤੇ ਸਰ ਤੇ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਇੱਦਾਂ?
ਕਿੱਦਾਂ?
ਮੈਂ ਕਿਹਾ ਸਰ, ਡੈੱਡ ਬੋਡੀ ਹੁਣ ਕਿੱਥੇ ਰਖਵਾਈ ਗਈ ਹੈ?
ਹੁਣ ਸਿਵਲ ਹਸਪਤਾਲ ਪੋਸਟਮਾਰਟਮ ਹੋਣਾ।
ਅੱਛਾ, ਪੋਸਟਮਾਰਟਮ ਹੋਣਾ ਜੀ।
ਹੂੰ ਹੂੰ।
ਠੀਕ। ਸੋ ਬਿਲਕੁਲ ਦੇਰ ਰਾਤ 13 ਤਰੀਕ ਨੂੰ ਇੱਕ Ludhiana ਤੋਂ ਆਪਣੇ ਪਿੰਡ ਵਾਪਸ ਜਾ ਰਹੇ ਮਹਿਲਾ ਤੇ ਇੱਕ ਨੌਜਵਾਨ ਦੇ ਨਾਲ ਇੱਕ ਅਨਨੋਨ ਵਹੀਕਲ ਨੇ ਜਿਹੜਾ ਕੀ ਆ ਫੇਟ ਮਾਰਦਾ ਤੇ ਜਿਹੜਾ ਕੀ ਆ ਰਾਹਗੀਰਾਂ ਵੱਲੋਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਤੇ ਹਸਪਤਾਲ ਪਹੁੰਚਣ ਦੇ ਦੌਰਾਨ ਜਿਹੜਾ ਕੀ ਹੈ ਮਹਿਲਾ ਜਿਹੜੀ ਕਿ ਆਪਣੇ ਸਾਹ ਛੱਡ ਦਿੰਦੀ ਹੈ ਤੇ ਉਸ ਨੂੰ ਜਿਹੜਾ ਕੀ ਹੈ ਪੁਲਿਸ ਵੱਲੋਂ ਜਿਹੜਾ ਕੀ ਹੈ ਇੱਕ ਸਿਵਲ ਹਸਪਤਾਲ ਦੀ ਮੋਰਚੀ ਦੇ ਵਿੱਚ ਰਖਵਾਇਆ ਜਾਂਦਾ, ਡੈੱਡ ਬੋਡੀ ਉਸੇ ਰਖਵਾਈ ਜਾਂਦੀ ਹੈ।